ਪੰਜਾਬ ਦੇ ਵਿੱਚ ਕਿਸਾਨਾਂ ਨੇ ਅੱਜ ਵੱਡਾ ਪ੍ਰਦਰਸ਼ਨ ਆ ਜਿਹੜਾ ਕਿ ਮੁੜ ਤੋਂ ਕਰ ਲਿਆ ਹੈ ਤੇ ਉੱਥੇ ਹੀ ਪੰਜਾਬ ਸਰਕਾਰ ਨੂੰ ਲਲਕਾਰਿਆ ਵੀ ਜਾ ਰਿਹਾ ਹੈ ਤੇ ਕਿਸਾਨਾਂ ਦਾ ਕਹਿਣਾ ਹੈ ਕਿ ਜੋ ਜ਼ਬਰ ਸਾਡੇ ਨਾਲ ਹੋਇਆ ਉਸ ਦਾ ਜਵਾਬ ਅਸੀਂ ਜ਼ਰੂਰ ਦਵਾਂਗੇ। ਮੁੜ ਤੋਂ ਕਿਸਾਨ ਜਥੇਬੰਦੀਆਂ ਭੜਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਉੱਥੇ ਸਵਾਲ ਵੀ ਉਠਾਏ ਜਾ ਰਹੇ ਨੇ ਤੇ ਜੇਕਰ ਉਹਨਾਂ ਦਾ ਕਹਿਣਾ ਹੈ ਕਿ ਸਾਡੀਆਂ ਮੰਗਾਂ ਕੇਂਦਰ ਸਰਕਾਰ ਦੇ ਨਾਲ ਨੇ ਤਾਂ ਪੰਜਾਬ ਸਰਕਾਰ ਸਾਡੀਆਂ ਮੀਟਿੰਗਾਂ ਕਿਉਂ ਕਰਵਾ ਰਹੀ ਹੈ? ਤੇ ਜਿਸ ਤੋਂ ਬਾਅਦ ਕਈ ਸਵਾਲ ਜਿਹੜੇ ਕਿ ਪੰਜਾਬ ਸਰਕਾਰ ਦੇ ਉੱਤੇ ਵੀ ਖੜੇ ਕਰ ਦਿੱਤੇ ਨੇ ਤੇ ਉੱਥੇ ਹੀ ਲਗਾਤਾਰ ਬੀਤੇ ਦਿਨਾਂ ਦੇ ਵਿੱਚ ਜੋ ਧਰਨੇ ਦੇ ਉੱਤੇ ਐਕਸ਼ਨ ਸਰਕਾਰ ਨੇ ਲਿਆ, ਪ੍ਰਸ਼ਾਸਨ ਦੇ ਵੱਲੋਂ ਜੇਸੀਬੀ ਮਸ਼ੀਨਾਂ ਦੇ ਨਾਲ ਧਰਨਾ ਪੱਟ ਦਿੱਤਾ ਗਿਆ ਤੇ ਉੱਥੇ ਹੀ ਮੁੜ ਤੋਂ ਕਿਸਾਨ ਜਥੇਬੰਦੀਆਂ ਹੋਰ ਭੜਕਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਜਿਸ ਤੋਂ ਬਾਅਦ ਕੇਂਦਰ ਸਰਕਾਰ ਦੇ ਉੱਤੇ ਜੋ ਨਿਸ਼ਾਨੇ ਪਹਿਲਾਂ ਸਾਧੇ ਜਾ ਰਹੇ ਸੀ, ਉਸ ਤੋਂ ਬਾਅਦ ਪੰਜਾਬ ਸਰਕਾਰ ਦੇ ਉੱਤੇ ਵੀ ਹੁਣ ਕਿਸਾਨਾਂ ਨੇ ਜਿਹੜਾ ਕਿ ਲਗਾਤਾਰ ਹੱਲਾ ਬੋਲ ਦਿੱਤਾ ਹੈ ਤੇ ਉੱਥੇ ਹੀ ਅੱਜ ਵੱਖ-ਵੱਖ ਵਿਧਾਇਕਾਂ ਦੀ ਰਿਹਾਇਸ਼ ਦਾ ਘਿਰਾਓ ਕੀਤਾ ਜਾ ਰਿਹਾ ਹੈ ਤੇ ਕਿਸਾਨ ਜਥੇਬੰਦੀਆਂ ਮੁੜ ਤੋਂ ਵੱਡੇ ਰੋਸ ਦੇ ਵਿੱਚ ਦਿਖਾਈ ਦੇ ਰਹੀਆਂ ਨੇ ਤੇ ਉੱਥੇ ਹੀ ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਕਈ ਥਾਵਾਂ ਦੇ ਉੱਤੇ ਆਮੋ ਸਾਹਮਣਾ ਦੇਖਣ ਨੂੰ ਮਿਲਿਆ। ਤੇ ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਕਿਸਾਨ ਜਥੇਬੰਦੀਆਂ ਦਾ ਸਰਕਾਰ ਨੂੰ ਲੈ ਕੇ ਹੋਰ ਕੀ ਕੁਝ ਕਹਿਣਾ ਹੈ।
ਇਹਨਾਂ ਸਰਕਾਰਾਂ ਦੇ ਘਰਾਂ ਦੇ ਬਾਰਾਂ ਦੇ ਮੂਹਰੇ ਬਹਿ ਕੇ ਅਸੀਂ ਇਹ ਕਹੀਏ ਕਿ ਸਾਡੇ ਨਾਲ ਤੁਸੀਂ ਧੱਕਾ ਬਾਹਲਾ ਕੀਤਾ, ਸਾਡਾ ਸਮਾਨ ਗੁਆਚ ਗਿਆ, ਸਾਨੂੰ ਤੁਸੀਂ ਧੱਕੇ ਮਾਰੇ ਨੇ ਜਾਂ ਡਾਂਗਾਂ ਮਾਰੀਆਂ, ਸਾਡੀਆਂ ਪੱਗਾਂ ਲਾਹੀਆਂ, ਇਹ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦੇ ਉੱਤੇ ਇਸ ਚੀਜ਼ ਦਾ ਕੋਈ ਅਸਰ ਹੁੰਦਾ ਜਾਂ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਤੁਹਾਡੇ ਤੇ ਕਿਤੇ ਤਰਸ ਖਾ ਜਾਣਗੇ। ਇਹਨਾਂ ਦੇ ਅੰਦਰ ਤਰਸ ਵਾਲਾ ਪਾਤਰ ਇਹ ਲੋਕ ਨਹੀਂ ਹੈਗੇ। ਇਹਨਾਂ ਦੀ ਟ੍ਰੇਨਿੰਗ ਬਹੁਤ ਤਗੜੀ ਆ, ਇਹ ਬਹੁਤ ਜ਼ਿਆਦਾ ਪੱਕੇ ਆ। ਆ ਜਿਹੜੇ ਸਾਡੇ ਨਾਲ ਸਾਡੇ ਹਿਫਾਜ਼ਤ ਵਾਸਤੇ ਲਾਏ ਹੋਏ ਨੇ, ਇਹ ਤੇ ਬਲੀ ਦੇ ਬੱਕਰੇ ਆ, ਇਹ ਤੇ ਪਿੰਜਰੇ ਦੇ ਤੋਤੇ ਆ, ਇਹ ਤੇ ਸਰਕਾਰ ਦੀ ਚੂਰੀ ਖਾਂਦੇ ਆ। ਫਿਰ ਜਿਹੜਾ ਚੂਰੀ ਪਾਵੇ, ਉਹ ਜੋ ਕਵੇ, ਉਹ ਤੋਤੇ ਕੋਲੋਂ ਬੁਲਾ ਸਕਦਾ। ਇਹ ਬੋਲੀ ਬੋਲਣਗੇ, ਐ ਸਪਸ਼ਟ ਸਰਕਾਰ ਦੀ ਬੋਲਣਗੇ। ਜੇ ਕਿਤੇ ਸਰਕਾਰ ਕਹਿ ਦੇ ਕਿ ਗੋਡੇ ਟੇਕ ਕੇ ਇਹਨਾਂ ਨੂੰ ਮੱਥਾ ਟੇਕੋ ਕਿਸਾਨਾਂ ਨੂੰ, ਤੁਹਾਨੂੰ ਹੁਣੇ ਮੱਥਾ ਵੀ ਟੇਕਣਗੇ। ਜੇ ਕਿਤੇ ਪਿੱਛੋਂ ਆਰਡਰ ਆ ਗਿਆ ਇਹਨਾਂ ਨੂੰ ਡਾਂਗ ਫੇਰੋ, ਫਿਰ ਵਿੱਚ ਚਾਚਾ ਬੈਠਾ ਹੋਇਆ, ਜੇ ਕਿਤੇ ਬਾਪੂ ਵੀ ਇਹਦਾ ਬੈਠਾ ਹੋਇਆ, ਉਹਨੂੰ ਡਾਂਗ ਵੀ ਫੇਰਨਗੇ, ਕਿਉਂਕਿ ਇਹ ਨੌਕਰੀ ਨਹੀਂ ਆ, ਇਹ ਤਾਨਾਸ਼ਾਹੀ ਦਬਾਅ ਦੇ ਥੱਲੇ ਉਹ ਗੁਲਾਮੀ ਆ ਜਿਹਦੇ ਵਿੱਚ ਕਦੇ ਸਮਾਜ ਦੇ ਪੱਖ ਦੀ ਗੱਲ ਇਹਨਾਂ ਲੋਕਾਂ ਦੇ ਵਿੱਚੋਂ ਨਿਕਲ ਹੀ ਨਹੀਂ ਸਕਦੀ। ਕਹਿੰਦੇ ਐਮਐਲਏ ਸਾਹਿਬ ਸਵੇਰ ਦੇ 4 ਵਜੇ ਦੇ ਚਲੇ ਗਏ ਆ, ਆ ਇੱਥੇ ਹੀ ਤੁਰਿਆ ਫਿਰਦਾ, ਕਿਤੇ ਦੂਰ ਨਹੀਂ।
ਕਿਤੇ ਬੈਠੇ ਫੰਕਸ਼ਨ ਕਰਦੇ ਹੋਣੇ ਆ, ਕਿਤੇ ਪਾਰਟੀ ਪੂਰਟੀ ਵੇਖ ਲੈਣਗੇ ਅੱਜ ਇੱਕ ਅੱਧੀ। ਕਿੰਨੀ ਦੇਰ ਭੱਜੋਗੇ? ਇਹ ਸਰਦਾਰੀ ਸਦਾ ਕਾਇਮ ਨਹੀਂ ਰਹਿਣੀ ਸਰਦਾਰ ਅਮਰਪਾਲ ਸਿੰਘ, ਸਰਦਾਰੀ ਕਾਇਮ ਨਹੀਂ ਰਹਿਣੀ। ਜਿਵੇਂ ਪੌੜੀ ਚੜ੍ਹੇ ਹੋ, ਇਸੇ ਪੌੜੀ ਦੇ ਨਾਲ ਤੁਸੀਂ ਮੋਹਰੇ ਡਿੱਗਣਾ। ਜਿਹੜਾ ਦਿਨ ਚੜ੍ਹ ਗਿਆ ਉਹ ਲੰਘ ਚਲਾ, 27 ਤੁਹਾਡੇ ਵੱਲ ਤੁਰੀ ਆਉਂਦੀ ਆ। ਤੁਸੀਂ ਕਹਿੰਦੇ ਹੋ ਅੱਜ ਅਸੀਂ ਮਿਲਦੇ ਨਹੀਂ, ਤੁਸੀਂ ਇਹਨਾਂ ਦੀਆਂ ਵੱਟਾਂ ਦੇ ਧੱਕੇ ਖਾਂਦੇ ਫਿਰਨਾ, ਤੁਸੀਂ ਇਹਨਾਂ ਦੇ ਗੇਟਾਂ ਤੇ ਜਾ ਜਾ ਕੇ ਹੱਥ ਜੋੜਨੇ ਆ। ਜੇ ਸਾਲ ਹੈਗਾ ਤੁਹਾਡੇ ਕੋਲ ਇੱਕ ਹੋਰ। ਅਸੀਂ ਆਪ ਦੀ ਗੱਲ ਕਰੀਏ, ਮੈਂ ਕਹਿੰਦਾ ਸਾਨੂੰ ਇਹਦੇ ਤੇ ਵਿਸ਼ਲੇਸ਼ਣ ਕਰਨਾ ਚਾਹੀਦਾ ਕਿ ਜੋ ਸ਼ੰਭੂ ਤੇ ਖਨੌਰੀ ਤੇ ਵਾਪਰਿਆ ਉਹਦੇ ਪਿੱਛੇ ਕਾਰਨ ਕੀ ਨੇ। ਜੇ ਭਗਵੰਤ ਮਾਨ ਇਸ ਗੱਲ ਤੇ ਸ਼ਾਬਾਸ਼ ਲੈਂਦਾ ਕਿ ਮੈਂ ਖਾਲੀ ਕਰਾਤੇ, ਭਲਿਆ ਮਾਨਸਾ ਹੱਥ ਤੇਰੇ ਵੀ ਕੁਝ ਨਹੀਂ ਆਇਆ, ਤੂੰ ਤੇ ਭਰੋਸਾ ਹੀ ਗਵਾਇਆ ਹੈ, ਤੂੰ ਤੇ ਇਤਬਾਰ ਹੀ ਗਵਾਇਆ ਆ, ਹੱਥ ਤੇਰੇ ਕੁਝ ਨਹੀਂ ਆਇਆ। ਫੋਨ ਕੇਂਦਰ ਦੇ ਸਿੱਧੇ ਤੇਰੇ ਡੀਆਈਜੀ ਨੂੰ ਆਉਂਦੇ ਰਹੇ ਨੇ, ਤੇਰੇ ਡੀਆਈਜੀ ਨੂੰ, ਤੈਨੂੰ ਤਾਂ ਉਹਨਾਂ ਵਿੱਚ ਵੀ ਨਹੀਂ ਰੱਖਿਆ। ਤੇਰੀ ਤੇ ਉਹਨਾਂ ਨੇ ਇੰਨੀ ਕੁ ਵੈਲਿਊ ਵੀ ਪੁੱਟ ਨਹੀਂ ਕੀਤੀ ਕਿ ਚੱਲ ਸੂਬੇ ਦਾ ਮੁੱਖ ਮੰਤਰੀ ਆ, ਇਹਦੇ ਤੋਂ ਕੁਝ ਪੁੱਛ ਲਿਆ ਜਾਵੇ। ਤੂੰ ਤਾਂ ਆਪਣੇ ਆਪ ਦੇ ਵਿੱਚ ਇੱਕ ਬੁੱਤ ਬਣਿਆ, ਆਪਣੇ ਆਪ ਨੂੰ ਸ਼ਾਬਾਸ਼ ਦੇਣਾ ਕਿ ਮੈਂ ਬਾਰਡਰ ਖਾਲੀ ਕਰਾਏ ਨੇ। ਬਾਰਡਰ ਜਿੱਥੋਂ ਖਾਲੀ ਹੋਏ, ਅਸੀਂ ਇੰਨੀ ਕੁ ਸਮਝ ਰੱਖਦੇ ਆ ਕਿ ਇਹ ਧੁਨ ਵੱਜੀ ਕਿੱਥੋਂ ਆ, ਇਹ ਤੁਰੀ ਕਿੱਧਰੋਂ ਆ। ਤੁਹਾਨੂੰ ਸਿਰਫ ਇੰਨਾ ਕੁ ਦਰਦ ਜ਼ਰੂਰ ਹੋਇਆ ਕਿ ਕਿਤੇ ਕੇਂਦਰ ਤੇ ਕਿਸਾਨ ਆਪਸ ਦੇ ਵਿੱਚ ਲਾਗੇ ਲੱਗ ਨਾ ਜਾਣ। ਅੱਜ ਜਦੋਂ ਸਿਹਰਾ ਤੇਰੇ ਮੱਥੇ ਵੱਜ ਗਿਆ ਤੇ ਅਸੀਂ ਅੱਜ ਇੱਥੇ ਤੇਰੇ ਐਮਐਲਏ ਦੇ ਘਰ ਦੇ ਅੱਗੋਂ ਐਲਾਨ ਕਰਦੇ ਹਾਂ ਕਿ ਦਿੱਲੀ ਹਕੂਮਤ ਬਾਅਦ ਚ ਵੇਖੀ ਜਾਊਗੀ, ਪਹਿਲਾਂ ਪੰਜਾਬ ਦੀ ਹਕੂਮਤ ਨਾਲ ਨਜਿੱਠ ਕੇ ਫੇਰ ਹੀ ਸ਼ੰਭੂ ਟੱਪਾਂਗੇ।
ਬੋਲੇ ਸੋ ਨਿਹਾਲ।
ਹਰ ਹਾਲਤ ਟੱਪਾਂਗੇ। ਐ ਨਹੀਂ ਕਿ ਇੱਕ ਵਾਰੀ ਉੱਜੜ ਕੇ ਆਏ ਆ ਤੇ ਮੁੜ ਪੈਰ ਨਹੀਂ ਲੱਗੇ। ਸਾਡੇ ਲਈ ਸ਼ੰਭੂ 47 ਬਣ ਗਈ ਆ, ਸਾਡੇ ਲਈ ਸ਼ੰਭੂ ਹਿੰਦ ਤੇ ਪਾਕ ਬਣ ਗਿਆ, ਸਾਡੇ ਲਈ ਲਾਹੌਰ ਤੇ ਦਿੱਲੀ ਇੱਕ ਵਾਰੀ ਫਿਰ ਵੰਡੀ ਗਈ ਆ। ਤੇ ਜੇ ਅਸੀਂ ਉਦੋਂ ਉੱਜੜ ਕੇ ਮੁੜ ਪੈਰ ਲਾ ਕੇ ਅੱਜ ਰੋਟੀ ਖਾਣ ਲੱਗੇ ਆ ਤੇ ਤੇਰੇ ਉਜਾੜੇ ਨੂੰ ਅਸੀਂ ਠੁੱਡ ਤੇ ਵੀ ਨਹੀਂ ਰੱਖਦੇ। ਅਸੀਂ ਇਸ ਉਜਾੜੇ ਨੂੰ ਮੰਨਦੇ ਹੀ ਨਹੀਂ ਕਿ ਸਾਡਾ ਉਜਾੜਾ ਹੋ ਗਿਆ। ਅਸੀਂ ਮੁੜ ਪਰਤਾਂਗੇ ਤੇ ਹਰ ਹਾਲਤ ਪਰਤਾਂਗੇ, ਹਰ ਹਾਲਤ ਪਰਤਾਂਗੇ।